ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਫੇਰ ਤਿਆਰ, ਆਪਾਂ ਖੜੇ ਆ ਖਜਿਆਰ। ਇੱਥੇ ਹੁਣ ਚਾਹ ਪਰੌਂਠਾ ਖਾਵਾਂਗੇ। ਟੂਰਿਸਟ ਇਹਨਾਂ ਨਾਲ ਫੋਟੋਆਂ ਕਰਾਉਂਦੇ ਆ, ਦਸ ਵੀਹ ਰੁਪਏ ਦੇ ਦਿੰਦੇ ਆ ਤੇ ਫੋਟੋਆਂ ਕਰਵਾਉਂਦੇ ਆ ਇਹਨਾਂ ਨਾਲ। ਖਜਿਆਰ ਤੋਂ ਨਿਕਲ ਕੇ ਆਪਾਂ ਜੋਤ ਵਾਲੇ ਰਸਤੇ ਤੇ ਪਏ ਤੇ ਰਸਤੇ 'ਚ ਆਪਾਂ ਨੂੰ ਆ ਬਹੁਤ ਸੋਹਣੀ ਵੈਲੀ ਮਿਲੀ, ਇਹਦਾ ਵਿਊ ਬਾਹਲਾ ਘੈਂਟ ਸੀਗਾ। ਫਿਰ ਆਪਾਂ ਅੱਗੇ ਚੱਲਦੇ ਰਹੇ, ਜੋਤ ਪਹੁੰਚਣ ਵਾਲੇ ਸੀ ਤੇ ਪੂਰੀ ਧੁੰਦ ਪਈ ਹੋਈ, ਮੌਸਮ ਪੂਰਾ ਠੰਡਾ ਸੀ। ਆਏ ਹਾਏ ਕਿਆ ਨਜ਼ਾਰੇ ਵੱਜੇ ਹੋਏ ਸੀਗੇ, ਬਹੁਤ ਘੈਂਟ ਗੱਲਬਾਤ ਸੀ। ਤੇ ਆਪਾਂ ਜੋਤ ਪਹੁੰਚ ਗਏ ਮੇਨ ਅੱਡੇ ਦੇ ਵਿੱਚ। ਇੱਥੇ ਬਰਫੀ ਬਹੁਤ ਮਸ਼ਹੂਰ ਹੈ, ਇੱਥੇ ਦੀ ਬਰਫੀ ਵੀ ਲਈ ਆਪਾਂ। ਆਪਾਂ ਪਹੁੰਚ ਗਏ ਜੀ ਜੋਤ। ਇੱਥੇ ਤੁਹਾਨੂੰ ਦਿਖਾਵਾਂਗੇ ਗਦਰ ਵਾਲਾ ਏਰੀਆ। ਜਿਹੜੀ ਪਹਿਲੀ ਗਦਰ ਸੀਗੀ ਉਹਦੀ ਸ਼ੂਟਿੰਗ ਇਸ ਏਰੀਏ 'ਚ ਕੁਝ ਭਾਗ ਹੋਏ ਹੋਏ ਸੀਗੇ। ਇੱਥੇ ਪਤਾ ਨਹੀਂ ਅਮੀਸ਼ਾ ਪਟੇਲ ਨੇ ਦੱਸਦੇ ਆ ਕਿ ਉਹ ਵੀ ਕਮਰਾ ਦਿਖਾਵਾਂਗੇ ਜਿੱਥੇ ਚਾਹ ਚੂਹ ਬਣਾਈ ਸੀ, ਚੁੱਲ੍ਹਾ ਬਾਲਿਆ ਸੀ, ਕੋਈ ਗਹਿਣੇ ਗੁਣੇ ਕੋਈ ਇੱਦਾਂ ਕੁਛ ਸੀਗਾ ਸਿਸਟਮ। ਫਾਈਨਲੀ ਉਹ ਆਈ ਉਹ ਕਮਰਾ ਆ ਆ ਗਿਆ। ਇਹ ਆ ਜੀ ਉਹ ਕਮਰਾ, ਇਹ ਗਦਰ ਫਿਲਮ ਦੇ ਵਿੱਚ ਆ। ਇਹਦਾ ਆਸ-ਪਾਸ ਮਾਹੌਲ ਬਹੁਤ ਵਧੀਆ, ਵਿਊ ਘੈਂਟ ਆ, ਕਿਉਂਕਿ ਬਹੁਤ ਉਚਾਈ ਤੇ ਆ ਇਹ ਏਰੀਆ। ਲਓ ਜੀ, ਫਿਰ ਆਪਾਂ ਪਹੁੰਚ ਗਏ ਜੀ ਧਰਮਸ਼ਾਲਾ। ਧਰਮਸ਼ਾਲਾ ਪਹੁੰਚੇ ਤੇ ਆਪਾਂ ਕਿਤੇ ਰੁਕੇ ਹੋਏ ਸੀਗੇ ਤੇ ਆ ਉਸ ਬਿਲਡਿੰਗ ਤੋਂ ਸਾਰੇ ਧਰਮਸ਼ਾਲਾ ਦਾ ਵਿਊ। ਧਰਮਸ਼ਾਲਾ ਸ਼ਹਿਰ ਬਹੁਤ ਵੱਡਾ ਤੇ ਬਹੁਤ ਵਧੀਆ ਸਾਫ਼ ਸੁਥਰਾ ਆ। ਮੈਚ ਚੱਲ ਰਿਹਾ ਸੀਗਾ, ਆਹ ਸਾਹਮਣੇ ਸਟੇਡੀਅਮ ਦਿਸ ਰਿਹਾ ਨਾ ਜਿੱਥੇ ਲਾਈਟਾਂ ਲੱਗੀਆਂ, ਕ੍ਰਿਕਟ ਦਾ ਮੈਚ ਹੋ ਰਿਹਾ ਜੀ। ਇੱਥੋਂ ਪੈਰਾਗਲਾਈਡਿੰਗ ਵਾਲੇ ਉੱਡਦੇ ਆ, ਉਹ ਉੱਥੋਂ ਉੱਡਦੇ ਆ। ਉਹ ਉੱਡਿਆ ਕੋਈ ਨਵਾਂ ਨਵਾਂ ਹੁਣ ਆਸਮਾਨ 'ਚ ਪੈਲਾਂ ਪਾ ਰਿਹਾ। ਉਹ ਦੇਖੋ ਸਟੰਟਬਾਜ਼ੀਆਂ ਹੁੰਦੀਆਂ। ਬਹੁਤ ਵਧੀਆ ਇੰਜੋਏ ਹੁੰਦਾ ਪੈਰਾਗਲਾਈਡਿੰਗ 'ਚ ਵੀ। ਇੱਥੋਂ ਖੜ੍ਹ ਕੇ ਸਾਰੇ ਦਾ ਸਾਰਾ ਧਰਮਸ਼ਾਲਾ ਦਿਸਦਾ। ਐਵੇਂ ਲੱਗ ਰਿਹਾ ਕਿ ਜਿਵੇਂ ਹਵਾਈ ਜਹਾਜ਼ 'ਚੋਂ ਸਫ਼ਰ ਕਰਦੇ ਹੋਈਏ।
ਫੇਰ ਜੀ ਆਹ ਦੇਖੋ, ਆਪਾਂ ਹੋਟਲ ਪਹੁੰਚੇ ਸੀਗੇ ਤੇ ਇੱਥੇ ਜਿਪ ਲਾਈਨ ਵਾਲੀ ਉਹ ਐਡਵੈਂਚਰ ਹੋ ਰਿਹਾ ਸੀਗਾ। ਛੋਟੇ ਛੋਟੇ ਬੱਚੇ ਵੀ ਉਹ ਤਾਰ ਨਾਲ ਲਮਕ ਕੇ ਆਉਂਦੇ ਆ। ਉਹ ਲਓ, ਫੜ ਲਿਆ ਜੀ। ਵਧੀਆ ਫੈਮਲੀਆਂ ਆਉਂਦੀਆਂ, ਇੰਜੋਏ ਕਰਦੀਆਂ, ਮੌਜ ਮਸਤੀਆਂ ਕਰਦੀਆਂ। ਫਿਰ ਜੀ ਮੀਂਹ ਪੈ ਗਿਆ ਸੀ ਤੇ ਆਪਾਂ ਕਿਤੇ ਬਾਹਰ ਨਹੀਂ ਗਏ। ਮੌਸਮ ਸਾਫ਼ ਹੋ ਗਿਆ ਤੇ ਉੱਪਰ ਆਪਾਂ ਨੂੰ ਬਰਫ਼ ਦਿਸਣ ਲੱਗ ਗਈ। ਐਨ ਜਮਾਂ ਨੇੜੇ ਬਰਫ਼ ਵਾਲੇ ਪਹਾੜ ਸੀਗੇ। ਚਲੋ ਹੈ ਤਾਂ ਥੋੜ੍ਹੀ ਆ ਬਰਫ਼, ਇੰਨੀ ਨੇੜੇ ਵੀ ਹੈ ਨਹੀਂ ਗੀ ਹੈਗੀ, ਦੂਰ ਆ। ਮੀਂਹ ਪੈ ਕੇ ਮੌਸਮ ਠੰਡਾ ਹੋ ਗਿਆ ਤੇ ਆਪਾਂ ਇੱਥੇ ਹੀ ਰੁਕੇ ਰਹੇ। ਫਿਰ ਜੀ ਰਾਤ ਹੋ ਗਈ ਤੇ ਰਾਤ ਦਾ ਮਾਹੌਲ ਦੇਖ ਲਓ ਜੀ। ਸਾਰੇ ਦਾ ਸਾਰਾ ਧਰਮਸ਼ਾਲਾ ਫੇਰ ਦਿਸ ਰਿਹਾ, ਰਾਤ ਹੋ ਗਈ। ਤੇ ਹੁਣ ਕੱਲ੍ਹ ਨੂੰ ਆਪਾਂ ਜੋ ਜੋ ਧਰਮਸ਼ਾਲਾ ਦੇ ਵਿੱਚ ਦੇਖਾਂਗੇ, ਤੁਹਾਨੂੰ ਦਿਖਾਵਾਂਗੇ। ਅੱਜ ਲਈ ਬਸ ਆਹੀ ਕੁਛ ਸੀਗਾ। ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਦੱਸਿਆ ਕਰੋ ਜੀ, ਤੁਸੀਂ ਪਿਆਰ ਦਿੰਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।